ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ, ਸਿਹਤ ਕੋਈ ਜ਼ਿਆਦਾ ਚੰਗੀ ਨਹੀਂ ਗੀ ਤੇ ਬਾਈ ਧੁੰਦ ਬਹੁਤ ਜ਼ਿਆਦਾ ਆ, ਹਵਾ ਬਹੁਤ ਠੰਡੀ ਵਗੀ ਜਾਂਦੀ ਆ ਤੇ ਬਾਹਲੀ ਨਜਾਇਜ਼ ਠੰਡੀ ਹਵਾ ਵਗੀ ਜਾਂਦੀ ਆ। ਲਓ ਬਾਈ, ਤੂਤ ਹਲਦਾ ਦਿਖਦਾ ਹੀ ਆ ਤੁਹਾਨੂੰ ਤੇ ਬਾਈ ਬਹੁਤ ਬੁਰਾ ਹਾਲ ਆ ਤੇ ਬਾਈ ਸਭ ਤੋਂ ਜ਼ਿਆਦਾ ਪਸ਼ੂਆਂ ਦਾ ਬੁਰਾ ਹਾਲ ਆ, ਕਿਉਂਕਿ ਨਾ ਤਾਂ ਪਸ਼ੂ ਬਾਹਰ ਕੱਢੇ ਬਿਨਾਂ ਸਰਦਾ ਤੇ ਨਾ ਅੰਦਰ ਖੜ੍ਹੇ ਹੀ ਸਰਦਾ, ਚਰਗਲ ਵੱਜਿਆ ਪਿਆ। ਤੇ ਵੇਖ ਲਓ ਬਾਈ ਧੁੰਦ ਕੋਰਾ, ਠੀਕ ਹੈ। ਤੇ ਬਾਈ ਵੇਹਣੇ ਅੱਜ ਦਾ ਦਿਨ, ਜੇ ਕੁਛ ਠੀਕ ਰਿਹਾ ਤਾਂ ਠੀਕ ਆ ਤੇ ਨਹੀਂ ਸ਼ਹਿਰੋਂ ਲਿਆਉਣੇ ਆ ਦਵਾਈ ਬਾਈ, ਨਹੀਂ ਸੈੱਟ ਕੰਮ। ਇੱਕ ਬਾਈ ਤਰਲੇ ਦੀ ਸਰਾਂ ਬਈ ਠੀਕ ਆ, ਦਵਾਈ ਲਈ ਜਾਂਦੇ ਆ, ਡੰਗਰ ਲਈ ਜਾਂਦਾ। ਬੱਚਿਆਂ ਦਾ ਬੁਰਾ ਹਾਲ ਆ ਤੇ ਧੁੰਦ ਬਹੁਤ ਜ਼ਿਆਦਾ ਆ ਬਾਈ, ਠੀਕ ਆ। ਆਪਣੇ ਬਾਹਰਲੇ ਪਾਸੇ ਤਾਂ ਦੀਂਦਾ ਹੀ ਨਹੀਂ ਬਾਈ ਕੁਛ ਜੀ, ਘਰੇ ਤਾਂ ਮਾੜਾ ਮੋਟਾ ਦਿਖਦਾ ਹੀ ਆ। ਲਓ ਬਾਈ ਮਿੱਤਰੋ, ਖੁੱਡੇ ਸਾਫ਼ ਕਰਨ ਵਾਲੇ ਹੋਏ, ਖੁੱਡੇ ਵੀ ਬਾਈ ਸਾਫ਼ ਕਰਨ ਵਾਲੇ ਹੋਏ ਪਏ ਆ। ਹੁਣ ਮਾੜਾ ਜਿਹਾ ਸੈੱਟ ਹੋਵਾਂਗੇ ਆ। ਬੱਚੇ ਬਹੁਤ ਪਾਉਣ ਵਾਲੇ ਹੋਏ ਪਏ ਆ, ਬੈਠੇ ਆ, ਆ ਵੀ ਪਾਉਣ ਵਾਲੇ ਆ। ਬੱਚੇ ਇੱਥੋਂ ਕੱਢਦੇ ਆ ਤੇ ਕੁਛ ਉੱਧਰ ਵੀ ਬੱਚੇ ਫਿਰਦੇ ਆ ਪਰਲੇ ਪਾਸੇ। ਆਹ ਕੱਢੀ ਬੈਠੀ ਆ, ਇਹ ਵੀ ਕੱਢੀ ਬੈਠਾ। ਆਹ ਪਾਉਣ ਵਾਲੇ ਹੋਏ ਪਏ ਆ। ਆਹ ਬਾਜ਼ੀਆਂ ਵਾਲੇ ਦੇ ਆ ਗਏ। ਹੁਣ ਇੱਧਰ ਕਰਦੇ ਨੇ ਚੱਕ, ਲਿਬੜੇ ਪਏ ਆ। ਆਹ ਹੋਏ ਪਏ। ਹਾਂ, ਜਿਹੜੇ ਦੇ ਇਹਨੇ ਵੀ ਕੱਢ ਲਏ। ਲਓ ਬਾਈ ਮਿੱਤਰੋ, ਜੋਤ ਆ ਗਿਆ ਸੀ ਵਿਚਾਰਾ ਸਕੂਲੋਂ, ਦਾਣਾ ਪਾਣੀ ਪਾਤਾ ਬਾਈ। ਤੇ ਕੱਲ੍ਹ ਨੂੰ ਬਾਈ ਇਹਦੇ 'ਚ ਪਾਣੀ ਪੂਣੀ ਛੱਡ ਕੇ ਛਿੱਟਾ ਦੇਵਾਂਗੇ। ਵੈਸੇ ਤਾਂ ਜਮੀ ਉੱਗਰਿਆ ਹੀ ਆ ਤੇ ਬਾਈ ਮੈਂ ਆਪਦੀ ਸ਼ਕਲ ਵਿਖਾ ਨਹੀਂ ਸਕਦਾ, ਬਹੁਤ ਬੁਰਾ ਹਾਲ ਹੋਇਆ ਪਿਆ ਬਾਈ। ਘਾਹ ਨੂੰ ਵੀ ਪਾਣੀ ਪੂਣੀ ਛੱਡ ਦਿਆਂਗੇ, ਸਰ੍ਹੋਂ ਨੂੰ ਵੀ ਕੱਲ੍ਹ ਨੂੰ ਲਾ ਦਿਆਂਗੇ ਪਾਣੀ ਤੇ ਸਾਰਾ ਕੰਮ ਤੇ ਨਾ ਯਾਰ। ਤੇ ਮਾਤਾ ਬਾਈ ਉਧਰ ਬੋਕਰ ਮਾਰੀ ਜਾਂਦੀ ਵਿਹੜੇ 'ਚ, ਤੇ ਪ੍ਰਧਾਨ ਦੇ ਝੋਨਾ ਚੱਕੀ ਜਾਂਦੇ ਆ, ਉਹ ਖੜਾ ਸਾਹਮਣੇ ਟਰਾਲਾ। ਬਾਈ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ। ਤੇ ਘਰੇ ਦਿਖਾ ਦਿੰਦੇ ਆ ਬਈ ਪੱਠੇ ਕੁਤਰੇ ਪਏ ਆ। ਬੋੜ ਆ ਗਿਆ ਸੀ ਬਾਈ, ਆਖੇ ਲੱਗ ਗਿਆ ਸੀਗਾ ਵਿਚਾਰਾ ਬਾਈ, ਸ਼ਕਲ ਮੈਂ ਆਪਦੀ ਦਿਖਾ ਨਹੀਂ ਸਕਦਾ। ਪਸ਼ੂਆਂ ਨੂੰ ਪੱਠੇ ਪੁੱਠੇ ਪਾਏ ਪਏ ਆ ਤੇ ਮਾਤਾ ਵਿਚਾਰੀ ਵਿਹੜੇ 'ਚ ਮਾਰੀ ਜਾਂਦੀ ਬੋਕਰ। ਤੇ ਆਪਾਂ ਬਸ ਬਈ ਛੋਟਾ ਜਿਹਾ ਵਲੌਗ ਕਿਰਾਂ ਬਣਾ ਕੇ ਕਿਰਾਂ ਪੂਰਾ ਕਰ ਦਈਦਾ, ਸੈੱਟ ਨਹੀਂ ਸਰੀਰ, ਦਾਣੇ ਦੂਣੇ ਪਾਤੇ ਆ। ਤੇ ਸ਼ਕਲ ਬਈ ਮੈਂ ਆਪਦੀ ਦਿਖਾ ਨਹੀਂ ਸਕਦਾ, ਬੜਾ ਬੁਰਾ ਹਾਲ ਆ ਮੇਰਾ ਤਾਂ, ਦਿਸੀ ਜਾਂਦਾ ਤੁਹਾਨੂੰ। ਤੇ ਆਹ ਪਹਿਲਵਾਨ ਵਿਚਾਰਾ ਤੜਕੇ ਵੀ ਇਹੀ ਸੰਭਾਲ ਕੇ ਜਾਂਦਾ ਕੰਮ, ਤੇ ਇਸ ਵੇਲੇ ਵੀ ਇਹੀ ਆ ਕੇ ਸੰਭਾਲਦਾ। ਤੇ ਬਾਈ ਬਣ ਕੇ ਨਾ ਸਪੋਰਟ ਕਰਿਆ ਕਰੋ ਭਰਾ ਬਣ ਕੇ ਯਾਰ। ਇੱਕ ਤਾਂ ਹੁਣ ਰੱਬ ਨੇ ਡੇਗਾ ਪਾਤਾ ਬਾਈ, ਬਿਮਾਰ ਹੋਏ ਪਏ ਆ। ਤੇ ਸ਼ੈਂਪੀ ਦੀ ਅੱਖ ਵੇਖੀਏ ਬਾਈ, ਸੈੱਟ ਹੈ। ਇਹਦੀ ਅੱਖ ਤੇ ਬਾਈ ਬਿੱਲੀ ਨੇ ਆ ਬਿੱਲੇ ਨੇ ਮਾਰਤਾ ਸੀਗਾ ਪੰਜਾ। ਤੇ ਦਿਨ ਲੱਗਣ ਤਾਂ ਬਈ ਫੇਰ ਹੀ ਮਾੜਾ ਮੋਟਾ ਪਸ਼ੂ ਪਸ਼ੂ ਨਮਾਈਏ। ਠੀਕ ਆ ਬਾਈ, ਇਹਦੀ ਅੱਖ ਹੁਣ ਸਹੀ ਆ, ਹੁਣ ਤਾਂ ਪੂਰੀ ਠੀਕ ਓਕੇ ਆ, ਠੀਕ ਹੋ ਗਿਆ। ਤੇ ਆ ਪਹਿਲਵਾਨ ਫਿਰਦੇ ਆ ਸਾਰੇ। kabootaਰਾਂ ਨੂੰ ਬਈ ਦਾਣਾ ਦੂਣਾ ਦਾਣਾ ਪਾਣੀ ਪਾ ਕੇ ਜੋਤ ਨੇ ਸੰਭਾਲਤਾ ਕੰਮ। ਤੇ ਮੈਂ ਵੀ ਮਾਰੀ ਸੀਗੀ ਬਾਈ ਅੱਜ kabootaਰਾਂ ਨੂੰ ਨਿਗਾਹ, ਠੀਕ ਆ। ਲੈ ਬਾਈ ਐਂਡਿੰਗ ਇਹੀ ਕਰੂਗਾ ਇਹ ਬੱਚੇ। ਲਓ ਬਾਈ ਦਾਣਾ ਪਾਣੀ ਖਾ ਕੇ ਚੜ ਗਏ ਬਾਈ ਤਾਂ, ਠੀਕ ਹੈ। ਤੇ ਖੁੱਡੇ ਵੀ ਬਾਈ ਸਾਫ਼ ਕਰਨ ਵਾਲੇ ਹੋਏ ਪਏ ਆ। ਤੇ ਲਓ ਬਾਈ ਠੀਕ ਆ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਬਣ ਕੇ। ਇੱਕ ਤਾਂ ਬਾਈ ਊਂ ਬਿਮਾਰ ਹੋਏ ਪਏ ਆ ਤੇ ਇੱਕ ਸਾਰਾ ਡਿੱਗਾ ਹੀ ਢਿੰਮ ਢਾਣਾ ਹੀ ਖੜ ਗਿਆ।